ਬੱਚਿਆਂ ਨੇ ਕੁਝ ਦਿਨਾਂ ਦੇ ਵਿੱਚ ਸਕੂਲਾਂ 'ਚ ਪਰਤਣਾ ਹੈ ਤਾਂ ਉਸ ਤੋਂ ਪਹਿਲਾਂ ਜਦੋਂ ਅਸੀਂ ਹੈਲਥ ਦੀ ਗੱਲ ਕਰਦੇ ਹਾਂ ਜਾਂ ਵੈਕਸੀਨੇਸ਼ਨ ਦੀ ਗੱਲ ਕਰਦੇ ਹਾਂ ਉਸ ਪੱਖ ਤੋਂ ਕਿਹੜੀਆਂ ਗੱਲਾਂ ਦਾ ਧਿਆਨ ਰੱਖਣਾ ਚਾਹੀਦਾ ਕਿਉਂਕਿ ਬਾਕੀ ਸ਼ਾਪਿੰਗ ਤਿਆਰੀਆਂ ਸਾਰੀਆਂ ਚੱਲਦੀਆਂ ਨੇ ਪਰ ਇਹ ਵੀ ਬਹੁਤ ਇੰਪੋਰਟੈਂਟ ਹੈ ਡਾਕਟਰ ਪ੍ਰਗਟ ਸਿੰਘ ਪੁਰਜੀ ਸਾਡੇ ਨਾਲ ਨੇ ਉਹਨਾਂ ਤੋਂ ਜਾਣਦੇ ਹਾਂ ਡਾਕਟਰ ਸਾਹਿਬ ਬੱਚਿਆਂ ਨੇ ਸਕੂਲਾਂ ਦੇ ਵਿੱਚ ਪਰਤਣਾ ਹੈ ਤੇ ਇਸ ਤੋਂ ਪਹਿਲਾਂ ਸਿਹਤ ਦੇ ਪੱਖ ਤੋਂ ਜਦੋਂ ਅਸੀਂ ਦੇਖਦੇ ਹਾਂ ਤਾਂ ਕਿਹੜੀਆਂ ਗੱਲਾਂ ਦਾ ਧਿਆਨ ਜੜਾ ਰੱਖਣਾ ਚਾਹੀਦਾ ਹਾਂ ਦੇਖੋ ਮਾਪੇ ਬਹੁਤ ਸੋਹਣਾ ਫਰਜ਼ ਨਿਭਾ ਰਹੇ ਹੋ ਛੁੱਟੀਆਂ ਅਸੀਂ ਇੰਜੋਏ ਕੀਤਾ ਬਾਹਰ ਘੁੰਮੇ ਫਿਰੇ ਵ ਉਹਦੇ ਜਿਹੜੀ ਕਿਰਨਾ ਹੈਗੀਆਂ ਉਹ ਲਿੱਤੀਆਂ ਖੇਡੇ ਮੱਲੇ ਸੋ ਉਹਦੇ ਚ ਰੂਲਸ ਰੈਗੂਲੇਸ਼ਨ ਜਿਹੜੇ ਹੈਗੇ ਸੀ ਥੋੜੇ ਲੇਟ ਸੋਲਤਾ ਜਦੋਂ ਕੀਤਾ ਜੀ ਕੀਤਾ ਉੱਠ ਗਏ ਸੋ ਪਹਿਲਾ ਤੇ ਹੈਗਾ ਵੀ ਹਫਤਾ ਪਹਿਲੋਂ ਸਾਨੂੰ ਹੁਣ ਨੀਂਦ ਦੇ ਉੱਤੇ ਅਸਰ ਕਰਨਾ ਚਾਹੀਦਾ ਵੀ ਜਿਹੜੇ ਉਹਨਾਂ ਦਾ ਸਕੂਲ ਜਾਂਦਾ ਜਿਹੜਾ ਟਾਈਮ ਪਹਿਲੋਂ ਜਦੋਂ ਸੌਂਦੇ ਸੀ ਉਰਤੇ ਸੀ ਉਹਦੇ ਤੇ ਹੌਲੀ ਹੌਲੀ ਜਾਈਏ ਕਿਉਂਕਿ ਨੀਂਦ ਬੜੀ ਜ਼ਰੂਰੀ ਹੈ ਅਗਰ ਬੱਚਾ ਪੂਰੀ ਤਰ੍ਹਾਂ ਨੀਂਦ ਨਹੀਂ ਲੈਂਦਾ ਤਾਂ ਸਕੂਲ 'ਲੇ ਉਹਦਾ ਫੋਕਸ ਘਟ ਹੋਗਾ ਧਿਆਨ ਘਟ ਹੋਗਾ ਉਹਦੀ ਜਿਹੜੀ ਫੋਕਸ ਜਿਹੜੀ ਹੈਗੀ ਇੰਪਰੂਵਮੈਂਟ ਉਹਦੇ ਵਿੱਚ ਨੀਂਦ ਦੇ ਨਾਲ ਹੀ ਆਊਗੀ ਪ੍ਰੋਪਰ ਦੂਜੀ ਗੱਲ ਹੈ ਕਿ ਵੈਕਸੀਨੇਸ਼ਨ ਜਿੱਦਾਂ ਸਾਡੇ ਚੀਫ ਮੈਡੀਕਲ ਆਫੀਸਰ ਹੈਗੇ ਡਾਕਟਰ ਬੋਨੀ ਹੈਨਰੀ ਉਹਨਾਂ ਨੇ ਵੀ ਕਿਹਾ ਵੀ ਜਿਹੜੇ ਬੱਚੇ ਹੈਗੇ ਜਿਨ੍ਹਾਂ ਨੇ ਪਹਿਲੀ ਵਾਰੀ ਸਕੂਲ ਜਾਣਾ 5 ਤੋਂ 6 ਸਾਲ ਚ ਨਾ ਬੂਸਟਰ ਡੋਜ਼ ਬਹੁਤ ਲੱਗਦੇ ਆ ਜਿਦਾ ਡਿਪਥੇਰੀਆ ਪੋਲੀਓ ਟੈਟਨਸ ਤੇ ਨਾਲ-ਨਾਲ ਅਸੀਂ ਚਾਹੁੰਦੇ ਆ ਵੀ ਉਹਨਾਂ ਨੂੰ ਇਨਫਲੂਐਂZA ਦਾ ਜਿਹਨੂੰ ਆਪਾਂ ਫਲੂ ਸ਼ਾਟ ਕਹਿੰਦੇ ਆ ਤੇ ਕੋਵਿਡ ਦਾ ਵੀ ਟੀਕਾ ਲਾਇਆ ਜਾਏ ਤਾਂ ਕਿ ਉਹਨਾਂ ਦਾ ਪ੍ਰੋਟੈਕਟਡ ਰਹੇ ਕਿਉਂਕਿ ਅਗਰ ਬੱਚਾ ਬਿਮਾਰ ਹੈਗਾ ਹੋਰ ਫਿਰ ਉਹ ਦੱਕਾ ਸਕੂਲੇ ਤਾਂ ਸਾਰੇ ਬੱਚਾ ਨੇ ਆਉਣਾ ਕਿਸੇ ਨੂੰ ਫਲੂ ਆਇਆ ਉਸ ਤੋਂ ਕੈਚ ਹੋਇਆ ਫਿਰ ਉਹਨੇ ਘਰ ਲੈ ਕੇ ਆਉਣਾ ਤੁਸੀਂ ਸਾਰਾ ਟੱਬਰ ਬਿਮਾਰ ਹੋ ਗਿਆ ਦੂਜੀ ਗੱਲ ਹੈਗੀ ਸੀ ਵੀ ਜਿਹੜੇ ਗ੍ਰੇਡ 6 ਦੇ ਬੱਚੇ ਹੈਗੇ ਆ ਕਰੀਬਨ 11 ਸਾਲ ਦੇ ਜਵਾਨ ਹੁਣ ਤੋਂ ਪਹਿਲੋ-ਪਹਿਲੋ ਅਸੀਂ ਉਹਨਾਂ ਨੂੰ ਹਿਊਮਨ ਪੈਪिलोਮਾ ਵਾਇਰਸ ਐਚਪੀਵੀ ਵਾਇਰਸ ਦਾ ਜਿਹੜਾ ਹੈਗਾ ਟੀਕਾ ਉਹ ਕਿੰਨੇ ਆ ਉਹ ਇਸ ਲਈ ਕਿੰਨੇ ਆ ਵੀ ਜਿਹੜਾ ਸਰਵਿਕਸ ਦਾ ਕੈਂਸਰ ਹੁੰਦਾ ਜਿਹੜੇ ਲੇਡੀਜ਼ ਦੇ ਬੱਚੇਦਾਨੀ ਹੁੰਦੇ ਹਨ ਨਾ ਉਹਦਾ ਮੂੰਹ ਹੁੰਦਾ ਸਰਵਿਕਸ ਉਹਦਾ ਕੈਂਸਰ ਦਾ ਮੇਨ ਕਾਰਨ ਹੈਗਾ ਹਿਊਮਨ ਪੈਪिलोਮਾ ਵਾਇਰਸ ਸੋ ਆਨਵਰਲ ਟਾਈਮਸ ਸਰਵਿਕਸ ਕੈਂਸਰ ਉਹ ਉਸ ਤੋਂ ਕੈਨੇਡਾ ਮੁਕਤ ਹੋ ਸਕਦਾ ਵੈਕਸੀਨੇਸ਼ਨ ਦੇ ਨਾਲ ਦੂਜੇ ਜਿਹੜੇ ਗੁਪਤੰਗਾਂ ਤੇ ਜਿਹੜੇ ਮੋਕੇ ਹੋ ਜਾਂਦੇ ਆ ਜਾਂ ਵਾਰਟਸ ਹੋ ਜਾਂਦੇ ਆ ਉਹ ਵੀ ਹਿਊਮਨ ਪੈਪिलोਮਾ ਵਾਇਰਸ ਤੋਂ ਹੀ ਹੁੰਦੇ ਆ ਤੇ ਦੂਜੀ ਗੱਲ ਹੈ ਕਿ ਮੈਨਿੰਜਾਈਟਿਸ ਦਾ ਕਿਉਂਕਿ ਮੈਨਿੰਜਾਈਟਿਸ ਦਾ ਬ੍ਰੇਨ ਦਾ ਜਿਹੜਾ ਹੈਗਾ ਮੈਨਿੰਗੋਕੋਕਲ ਉਹਦਾ ਵੀ ਟੀਕਾ ਜਿਹੜ ਦੇ ਰੀਗ੍ਰੇਡ 6 ਕਿਉਂਕਿ ਟੀਨੇਜਰਸ ਤੇ ਜਿਹੜਾ ਹੈਗਾ ਅਸੀਂ ਦੇਖਦੇ ਜ਼ਿਆਦਾ ਸਪਰੈਡ ਹੁੰਦਾ ਸੋ ਟਿਕਾਕਰਨ ਦੇ ਨਾਲ ਉਹ ਬਿਮਾਰੀਆਂ ਨਹੀਂ ਹੁੰਦੀਆਂ ਤੁਸੀਂ ਦੇਖੋ ਜਿਹੜਾ ਸਮਾਲ ਪਾਕਸ ਹੈਗਾ ਜਿਹਨੂੰ ਵੱਡੀ ਮਾਤਰਾ ਮਾਤਾ ਕਹਿੰਦੇ ਆ ਉਹ ਕਿਉਂ ਤਰਤੀਤ ਉਹ ਅਸੀਂ ਚੱਕ ਦਿੱਤੀ ਸਾਰੀ ਕਿਉਂਕਿ ਟੀਕਾ ਕਰਨ ਬਹੁਤ ਹੋਇਆ ਪੂਰੇ ਵਰਲਡ 'ਚ ਅੱਜ 8.2 ਬਿਲੀਅਨ ਲੋਕ ਰਹ ਰਹੇ ਕੋਈ ਸਮਾਲ ਪੋਕਸ ਨਹੀਂ ਹੈਗਾ ਜਿਹਨੂੰ ਵੱਡੀ ਮਾਦਾ ਕਹਿੰਦੇ ਸੀ 1980 'ਚ ਲਾਸਟ ਕੇਸ ਸੀ ਕਰੀਬਨ 1970-80 'ਚ ਬਹੁਤ ਕੰਟਰੀ ਉਸ ਤੋਂ ਮੁਕਤ ਹੋ ਗਿਆ ਸੀ ਹੁਣ ਪੋਲੀਓ ਤੁਸੀਂ ਦੇਖੋ ਲਗਭਗ 99% ਸੰਸਾਰ ਦਾ ਪੋਪੂਲੇਸ਼ਨ ਪੋਲੀਓ ਤੋਂ ਮੁਕਤ ਹੈ ਕੁਝ ਏਰੀਆ ਪਾਕਿਸਤਾਨ ਵਜ਼ੀਰਸਤਾਨ ਦੇ ਏਰੀਆ 'ਚ ਥੋੜਾ ਪੋਲੀਓ ਹੈਗਾ ਜਿੱਥੇ ਉਹ ਤਾਲੀਬਾਨ ਕੰਟਰੋਲ ਹੈਗਾ ਉਹ ਜਿਹੜੀ ਬੂੰਦਾ ਪੋਲੀਓ ਦੀ ਉਹ ਜਾਨ ਨਹੀਂ ਦਿੰਦੇ ਬਟ ਮਾ ਹੋਗਾ ਬੀ ਪੋਲੀਓ ਦਾ ਵੀ ਜਿਹੜਾ ਹੈਗਾ ਖਾਤਮਾ ਹੋ ਜਾਊਗਾ ਸੋ ਹੁਣ ਪੋਲੀਓ ਦੇ ਨਾਲ ਤੁਸੀਂ ਦੇਖੋ ਕਾਫੀ ਸਾਡੇ ਫਰੈਂਡਸ ਤੇ ਦੋਸਤ ਮਿੱਤਰ ਉਹਨਾਂ ਨੂੰ ਪੈਰਲਿਸਿਸ ਹੈਗਾ ਪੂਰੀ ਉਮਰ ਰਹਿਣੀ ਹੈ ਰਾਈਟ ਇਹ ਸਾਰੀਆਂ ਚੀਜ਼ਾਂ ਅਵੋਇਡ ਹੋ ਸਕਦੀਆਂ ਅਗਰ ਆਪਾਂ ਟੀਕਾਕਰਨ ਕਰੀਏ ਹੁਣ ਸਮਰਚੇ ਵੀ ਨਾ ਇੱਕ ਛੋਟੀ ਵੇਵ ਸੀ ਅਮਰੀਕਾ ਕੈਨੇਡਾ ਚ ਕੋਵਿਡ ਦੀ ਬਹੁਤ ਸਾਰਿਆਂ ਨੂੰ ਖੰਗ ਖੰਗ ਰੇਸ਼ਾ ਜੋ ਕੰਮ ਹੋਇਆ ਕੋਵਿਡ ਕਰਕੇ ਹੋਇਆ ਲੇਕਿਨ ਅਸੀਂ ਨਹੀਂ ਜਾਣਦੇ ਵੀ ਬਹੁਤ ਵੱਡੀ ਮਾਤਰਾ ਚ ਕਿਉਂਕਿ ਸਿਆਲਾ ਚ ਸਕੂਲਾਂ ਦੇ ਵਿੱਚ ਬੱਚਿਆਂ ਨੇ ਹੋਣਾ ਇੱਕ ਦੂਜੇ ਨਾਲ ਮਿਕਸਿੰਗ ਹੋਣੀ ਆ ਜਦੋਂ ਠੰਡ ਦਾ ਮੌਸਮ ਹੁੰਦਾ ਉਦੋਂ ਰੈਸਪੀਰੇਟਰੀ ਵਾਇਰਸ ਜਿਹਦੇ ਵਿੱਚ ਫਲੂ ਹੈਗਾ ਕੋਵਿਡ ਹੈਗਾ ਇਹ ਜਿਆਦਾ ਜਿਹੜਾ ਹੈਗਾ ਆ ਵੀ ਹੁੰਦਾ ਇਸ ਲਈ ਉਹਦੇ ਜਿਹੜੇ ਬੂਸਟਰ ਆ ਜਾਂ ਟੀਕਾਕਰਨ ਸਾਨੂੰ ਕਰਨਾ ਚਾਹੀਦਾ ਜਿਹੜਾ ਫਲੂ ਦਾ ਜਿਹੜਾ ਵਾਇਰਸ ਆ ਅਸੀਂ ਹਰ ਸਾਲ ਕਿਉਂ ਟੀਕਾ ਲਾਉਂਦੇ ਆ ਕਿਉਂਕਿ ਉਹ ਆਪਣਾ ਨਾ ਜੈਨੇਟਿਕ ਸਟਰਕਚਰ ਚੇਂਜ ਕਰਦਾ ਔਰ ਚਾਰ ਉਹਦੇ ਵਿੱਚ ਇਨਫਲੂਐਂZA ਦੇ ਵਾਇਰਸ ਹੁੰਦੇ ਆ ਜਿਹੜੇ ਅਸੀਂ ਦੇਖਨੇ ਆ ਧਰਤੀ ਦੇ ਉੱਤੇ ਉਹ ਸਰਗਤ ਕਰ ਰਹੇ ਆ ਔਰ ਆਸਟ੍ਰੇਲੀਆ ਨੂੰ ਅਸੀਂ ਫੋਲੋ ਕਰਦੇ ਆ ਹੁਣ ਅਸੀਂ ਜਦੋਂ ਪਤਲੇ ਡੇਟ ਤੇ ਜਾਣਾ ਉਹਨਾਂ ਨੇ ਬਸੰਤ ਰੁੱਤ ਤੇ ਆ ਜਾਣਾ ਸੜ ਤੋਂ ਉਲਟਾ ਚੱਲਦਾ ਉਹਨਾਂ ਦਾ ਮੌਸਮ ਸੋ ਉਹਨਾਂ ਦਾ ਸਰਦ ਰੁੱਤਮ ਖਤਮ ਹੋ ਰਿਹਾ ਤੇ ਜੋ ਸਰਦ ਰੁੱਤੇ ਆਸਟ੍ਰੇਲਿਆ ਚ ਹੁੰਦਾ ਉਹੀ ਕਾਰਗੁਜ਼ਾਰੀ ਕੈਨੇਡਾ ਚ ਅਸੀਂ ਦੇਖਦੇ ਆ ਸੋ ਇਸ ਸਾਲ ਫਲੂ ਉੱਥੇ ਕਾਫੀ ਸੀ ਸੋ ਅਸੀਂ ਚਾਹਨੇ ਆ ਵੀ ਫਲੂ ਦਾ ਟਿਕਾ ਕਰਨ ਕਰੀ ਪਿਛਲੇ ਸਾਲ ਵੀ ਬਹੁਤ ਵੱਡੀ ਮੋਹਮ ਕਰਕੇ ਅਸੀਂ ਫਲੂ ਨੂੰ ਬਹੁਤ ਥੱਲੇ ਲੈ ਕੇ ਆਂਦਾ ਸੀ ਕੋਵਿਡ ਨੂੰ ਵੀ ਟਿਕਾ ਕਰਨ ਕਰਕੇ ਅਸੀਂ ਇਹਨ ਉਹਦੇ ਉੱਤੇ ਠੱਲ ਪਾਈ ਹੈ ਥੋੜਾ ਲੋ ਗ੍ਰੇਡ ਚੱਲ ਰਿਹਾ ਸੋ ਟਿਕਾ ਕਰਨ ਦੇ ਵਿੱਚ ਸਾਡਾ ਵਿਸ਼ਵਾਸ ਠੀਕ ਰਹਿਣਾ ਚਾਹੀਦਾ ਔਰ ਮਾਪੇ ਨੂੰ ਉਨ੍ਹਾਂ ਦਾ ਖਿਆਲ ਰੱਖ ਰਹੇ ਹੋ ਜਿੱਥੇ ਉਹਨਾਂ ਨੂੰ ਅੱਛਾ ਖਾਹ ਜੰਦੇ ਰਹੋ ਉਹਨਾਂ ਦੇ ਲਈ ਅੱਛਾ ਅੱਛੇ ਕੱਪੜੇ ਬਾਈ ਕਰ ਰਹੇ ਹੋ ਸ਼ੂ ਬਾਈ ਕਰ ਰਹੇ ਹੋ ਬੈਗਸ ਬਾਈ ਕਰ ਰਹੇ ਹੋ ਕਿਤਾਬਾਂ ਬਾਈ ਕਰ ਰਹੇ ਹੋ ਨਾਲ ਨਾਲ ਟੀਕਾਕਰਨ ਵੀ ਜ਼ਰੂਰ ਕਰੋ ਹੋਰ ਉਹਨਾਂ ਦੀ ਨੀਂਦ ਰੈਗੂਲੇਟ ਕਰਨੀ ਸ਼ੁਰੂ ਕਰ ਦਿਓ ਇੱਕ ਹਫ਼ਤਾ ਪਹਿਲਾਂ ਸਕੂਲ ਜਾਣ ਤੋਂ ਤੇ ਇਹ ਸਕੂਲ ਦੇ ਵਿੱਚ ਵੀ ਵੈਕਸੀਨੇਸ਼ਨ ਹੁੰਦੀ ਹੈ ਜੀ ਕਈ ਸਕੂਲਾਂ ਦੇ ਵਿੱਚ ਪ੍ਰੋਗਰਾਮਸ ਆ ਕਿ ਜਿੱਦਾਂ ਗ੍ਰੇਡ 6 ਦਾ ਜਿਹੜਾ ਹੈਗਾ ਵੈਕਸੀਨੇਸ਼ਨ ਉਹ ਸਕੂਲ ਦੇ ਵਿੱਚ ਹੀ ਨਰਸਿਸ ਆ ਕੇ ਉਹ ਪ੍ਰੋਗਰਾਮ ਦੇ ਸ਼ਾਮੂਲੀਅਤ ਕਰਦੀਆਂ ਤੇ ਮੇਰੀ ਮਾਪੇ ਦੇ ਪ੍ਰਤੀ ਹੱਥ ਜੋੜ ਕੇ ਬੇਨਤੀ ਆ ਵੀ ਉਹਨਾਂ ਆਪਾ ਫਾਲੋ ਕਰੀਏ ਦੇ ਬਸ ਧੱਕੇ ਦੇ ਨਾਲ ਨਹੀਂ ਲਾ ਸਕਦੇ ਹਨਾ ਉਹ ਕੰਸੈਂਟ ਚਾਹੀਦਾ ਹੁੰਦਾ ਲੇਕਿਨ ਅਸੀਂ ਇਹ ਕਹਾਂਗੇ ਵੀ ਤੁਹਾਡੇ ਬੱਚੇ ਦੀ ਪ੍ਰੋਟੈਕਸ਼ਨ ਵਾਸਤੇ ਹੋ ਰਿਹਾ ਬਹੁਤ ਸਾਰੇ ਦੇਸ਼ਾਂ 'ਚ ਜਿਹੜਾ ਐਚਪੀਵੀ ਵਾਇਰਸ ਦਾ ਜਿਹੜਾ ਵੈਕਸੀਨ ਹੈਗਾ ਉਹ ਬਾਏ ਕਰਨਾ ਪੈਂਦਾ 500 ਤੋਂ 1000 ਡਾਲਰ ਦਾ ਹੁੰਦਾ ਜਿਹੜਾ ਚਿਕਨ ਪੌਕਸ ਦਾ ਵੈਕਸੀਨ ਹੈਗਾ ਨਿੱਕੇ ਬੱਚਿਆਂ ਨੂੰ ਲਾ ਰਹੇ ਨੇ ਛ ਤਾ ਵੀ ਕੈਨੇਡਾ ਚ ਖਤਮ ਹੋ ਜਾਣੇ ਸਾਰਨ ਲੱਗ ਰਿਹਾ ਉਹਦਾ ਵੀ 500 ਤੋਂ 1000 ਡਾਲਰ ਲੱਗਦਾ ਦੂਜੀ ਕੰਟਰੀ ਚ ਤੇ ਗਵਰਨਮੈਂਟ ਤੁਹਾਨੂੰ ਫ੍ਰੀ ਦੇ ਰਹੀ ਹੈ ਤੁਹਾਡੇ ਬੱਚੇ ਦੀ ਪ੍ਰੋਟੈਕਸ਼ਨ ਵਾਸਤੇ ਤਾਂ ਕਿ ਉਹਨਾਂ ਨੂੰ ਰੋਗ ਨਾ ਹੋਣ ਔਰ ਤੁਹਾਡਾ ਵੀ ਜਿਹੜੇ ਲਾਈਫ ਸੁਰੱਖਿਓ ਰਹੇਗੀ ਬੱਚੇ ਨੂੰ ਵੀ ਰੋਗ ਨਹੀਂ ਹੋਣਗੇ ਉਹਨਾਂ ਦੀ ਵੀ ਬੋਡੀ ਐ ਤਗੜੀ ਮਜ਼ਬੂਤ ਰਹੂਗੀ ਤੇ ਤੁਹਾਨੂੰ ਅਸੀਸਾ ਦੇਣਗੇ ਬਹੁਤ ਬਹੁਤ ਧੰਨਵਾਦ ਬਹੁਤ ਬਹੁਤ ਧੰਨਵਾਦ ਖੁਸ਼ ਰਹੋ ਆਬਾਦ ਰਹੋ ਹਸਦੇ ਰਹੋ ਵਸਦੇ ਰਹੋ ਬੱਚੇ ਇੱਕ ਬਹੁਤ ਹੀ ਅਮੋਲਕ ਹੀਰਾ ਰੱਬ ਨੇ ਤੁਹਾਡੀ ਝੋਲੀ ਚ ਪਾਇਆ ਲੇਕਿਨ ਉਹਦਾ ਦੇਖ ਰੱਖ ਕਰਨਾ ਤੁਹਾਡੇ ਕਲੈਕਟਿਵ ਅਪਰੋਚ ਮਾਪੇ ਦਾ ਤੇ ਪੂਰੇ ਸੰਯੁਕਤ ਪਰਿਵਾਰ ਦਾ ਟਿਕਾ ਕਰਨ ਦੇ ਵਿੱਚ ਵਿਸ਼ਵਾਸ ਜ਼ਰੂਰ ਰੱਖੋ ਔਰ ਜੋ ਜੋ ਤੁਹਾਡੇ ਸਕੂਲ ਵਾਲੇ ਕਹਿੰਦੇ ਆ ਉਹਨੂੰ ਫਾਲੋ ਕਰੋ ਥੈਂਕ ਯੂ ਸੋ ਬਾਕੀ ਜਦੋਂ ਹੁਣ ਬੱਚਿਆਂ ਨੇ ਸਕੂਲ ਪਰਤਣਾ ਤਾਂ ਉਸ ਤੋਂ ਪਹਿਲਾਂ ਜਿੱਦਾਂ ਡਾਕਟਰ ਸਾਹਿਬ ਨੇ ਦੱਸਿਆ ਕਿ ਟੀਕਾ ਕਰਨਾ ਬਹੁਤ ਜ਼ਰੂਰੀ ਹੈ ਕਿਉਂਕਿ ਜਦੋਂ ਸਿਹਤ ਦੇ ਪੱਖ ਤੋਂ ਤੰਦਰੁਸਤ ਰਹਿਣਗੇ ਵਾਇਰਸ ਜਾਂ ਹੋਰ ਬਿਮਾਰੀਆਂ ਤੋਂ ਬਚੇ ਰਹਿਣਗੇ ਤਾਂ ਇਹਦੇ ਨਾਲ ਪਰਿਵਾਰ ਵੀ ਖੁਸ਼ਹਾਲ ਰਹਿੰਦਾ ਤੇ ਤੰਦਰੁਸਤ ਸਮਾਜ ਦੀ ਸਿਰਜਣਾ ਵੀ ਜਿਹੜੀ ਉਹ ਹੁੰਦੀ ਹੈ। ਅਮਿਤ ਪਨੇਸਰ ਦੇ ਨਾਲ ਅਰਸ਼ਦੀਪ ਸਿੰਘ ਚੈਨਲ ਪੰਜਾਬੀ। ਹੁਣ ਦੇਖਦੇ ਹਾਂ ਐਡਵੈਂਟਨ ਤੋਂ ਕੁਲਮੀਤ ਸਿੰਘ ਸੰਗਾ ਦੀ ਖਾਸ ਰਿਪੋਰਟ। ਸਾਡਾ ਹਰ ਇੱਕ ਪ੍ਰੋਗਰਾਮ ਦੇਖਣ ਤੇ ਸਾਡੇ ਨਾਲ ਜੁੜਨ ਲਈ ਸਬਸਕ੍ਰਾਈਬ ਕਰੋ ਚੈਨਲ ਪੰਜਾਬੀ ਤੇ ਨੋਟੀਫਿਕੇਸ਼ਨ ਲਈ ਬੈਲ ਆਈਕਨ ਵਾਲੇ ਬਟ